ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਕਈ ਵਾਰ ਸਾਨੂੰ ਸੜਕ ਤੇ ਚਲਦੇ ਹੋਏ, ਰੋਡ ਤੇ ਚਲਦੇ ਹੋਏ ਕੁਝ ਪੈਸੇ ਡਿੱਗੇ ਹੋਏ ਮਿਲ ਜਾਂਦੇ ਹਨ, ਜਿਸ ਨੂੰ ਦੇਖ ਕੇ ਕਈ ਲੋਕ ਬੜੇ ਖੁਸ਼ ਹੋ ਜਾਂਦੇ ਹਨ ਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਸਮਝ ਕੇ ਉਹ ਪੈਸੇ ਰੱਖ ਲੈਂਦੇ ਹਨ ਤੇ ਕਈ ਲੋਕ ਉਹਨਾਂ ਪੈਸਿਆਂ ਨੂੰ ਕਿਸੇ ਗਰੀਬ ਨੂੰ ਜਾਂ ਕਿਸੇ ਲੋੜਵੰਦ ਨੂੰ ਦੇ ਦਿੰਦੇ ਹਨ। ਪਰ ਸੜਕ ਤੇ ਇਸ ਤਰ੍ਹਾਂ ਪੈਸਿਆਂ ਦਾ ਮਿਲਣਾ ਕੋਈ ਆਮ ਗੱਲ ਨਹੀਂ ਹੈ ਔਰ ਨਾ ਹੀ ਇਸ ਤਰ੍ਹਾਂ ਕਿਸੇ ਨੂੰ ਪੈਸੇ ਮਿਲਦੇ ਹਨ। ਸੜਕ ਤੇ ਇਸ ਤਰ੍ਹਾਂ ਪੈਸਿਆਂ ਦਾ ਮਿਲਣਾ ਸਾਡੇ ਹੋਣ ਵਾਲੇ ਭਵਿੱਖ ਦੀਆਂ ਘਟਨਾਵਾਂ ਨਾਲ ਜੁੜਿਆ ਹੁੰਦਾ ਹੈ ਤੇ ਕਈ ਵਾਰੀ ਅਸੀਂ ਅਸਮੰਜਸ ਵਿੱਚ ਪੈ ਜਾਂਦੇ ਹਾਂ ਕਿ ਅਸੀਂ ਪੈਸੇ ਚੁੱਕੀਏ ਜਾਂ ਨਾ ਚੁੱਕੀਏ, ਪਰ ਕਈ ਲੋਕ ਇਸ ਨੂੰ ਮਾਤਾ ਲਕਸ਼ਮੀ ਦਾ ਅਪਮਾਨ ਸਮਝ ਕੇ ਉਸ ਨੂੰ ਜ਼ਿਆਦਾਤਰ ਪੈਸਿਆਂ ਨੂੰ ਚੁੱਕ ਹੀ ਲੈਂਦੇ ਹਨ। ਤੇ ਰੋਡ ਤੇ ਪੈਸਿਆਂ ਦਾ ਜਾਂ ਸਿੱਕਿਆਂ ਦਾ ਦਿਖ ਜਾਣਾ ਇਹ ਸ਼ੁਭ ਹੁੰਦਾ ਹੈ ਜਾਂ ਅਸ਼ੁਭ ਹੁੰਦਾ ਹੈ, ਜਾਂ ਇਸ ਵਿੱਚ ਹੋਰ ਐਸੀਆਂ ਕਿਹੜੀਆਂ ਗੱਲਾਂ ਹਨ ਜੋ ਸਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਹਨ, ਇਹ ਸਭ ਤੁਹਾਨੂੰ ਅੱਜ ਅਸੀਂ ਆਪਣੀ ਵੀਡੀਓ ਵਿੱਚ ਦੱਸਾਂਗੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤੇ ਉਸ ਤੋਂ ਪਹਿਲੇ ਹੱਥ ਜੋੜ ਕੇ ਮੇਰੀ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਵਿੱਚ ਦਿੱਤੀ ਜਾਣਕਾਰੀ ਬਾਰੇ ਕਮੈਂਟ ਵਿੱਚ ਜ਼ਰੂਰ ਆਪਣੇ ਵਿਚਾਰ ਦਿਆ ਕਰੋ ਜੀ। ਆਮ ਤੌਰ ਤੇ ਜਦੋਂ ਅਸੀਂ ਚੱਲ ਰਹੇ ਹੁੰਦੇ ਹਾਂ ਸੜਕ ਤੇ, ਤਾਂ ਸੜਕ ਤੇ ਪਿਆ ਹੋਇਆ ਨੋਟ ਸਾਡਾ ਧਿਆਨ ਖਿੱਚ ਹੀ ਲੈਂਦਾ ਹੈ, ਕਿਉਂਕਿ ਉਹ ਆਕਾਰ ਦਾ ਵੱਡਾ ਹੁੰਦਾ ਹੈ, ਜਦ ਕਿ ਸਿੱਕਾ ਜੋ ਹੁੰਦਾ ਹੈ ਛੋਟਾ ਹੋਣ ਦੇ ਕਾਰਨ ਕਈ ਵਾਰ ਸਾਡਾ ਧਿਆਨ ਉਸ ਵੱਲ ਨਹੀਂ ਜਾਂਦਾ ਹੈ। ਪਰ ਜਿਨ੍ਹਾਂ ਲੋਕਾਂ ਦਾ ਉਸ ਵੱਲ ਧਿਆਨ ਚਲਾ ਜਾਂਦਾ ਹੈ ਉਹ ਬਹੁਤ ਹੀ ਭਾਗਾਂ ਵਾਲੇ ਹੁੰਦੇ ਹਨ। ਰੋਡ ਤੇ ਸਿੱਕੇ ਦਾ ਮਿਲਣਾ ਬੜਾ ਹੀ ਸ਼ੁਭ ਸੰਕੇਤ ਹੁੰਦਾ ਹੈ। ਉਸ ਨਾਲ ਇਹ ਪਤਾ ਚੱਲਦਾ ਹੈ ਕਿ ਤੁਹਾਡੀ ਆਰਥਿਕ ਸਥਿਤੀ ਹੁਣ ਚੰਗੀ ਹੋਣ ਵਾਲੀ ਹੈ ਤੇ ਤੁਹਾਡੇ ਸਾਰੇ ਰੁਕੇ ਹੋਏ ਕੰਮ ਬਣਨ ਵਾਲੇ ਹਨ। ਕੀ ਤੁਹਾਨੂੰ ਪਤਾ ਹੈ ਕਿ ਰੋਡ ਤੇ ਪੈਸਿਆਂ ਦਾ ਮਿਲਣਾ ਇਸ ਦਾ ਬੜਾ ਹੀ ਗਹਿਰਾ ਰਾਜ ਹੈ? ਪੈਸਿਆਂ ਦਾ ਸੰਬੰਧ ਸ਼ਕਤੀ ਤੇ ਮੁੱਲ ਨਾਲ ਕੀਤਾ ਜਾਂਦਾ ਹੈ। ਜਿਸ ਬੰਦੇ ਕੋਲ ਜਿੰਨੀ ਜ਼ਿਆਦਾ ਧਨ ਦੌਲਤ ਹੋਏਗੀ, ਉਸਦੇ ਕੋਲ ਸਮਝ ਲਓ ਉਨੀ ਜ਼ਿਆਦਾ ਸ਼ਕਤੀ ਹੈ, ਪਾਵਰ ਹੈ ਤੇ ਪੈਸਾ ਜੋ ਹੈ ਉਹ ਮੁੱਲ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਹੈ। ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਸੜਕ ਤੇ ਡਿੱਗੇ ਹੋਏ, ਗਿਰੇ ਹੋਏ ਪੈਸੇ ਮਿਲਦੇ ਹਨ, ਉਹ ਬੜੇ ਹੀ ਭਾਗਸ਼ਾਲੀ ਹੁੰਦੇ ਹਨ। ਪਰ ਇਸ ਦੇ ਪਿੱਛੇ ਅਧਿਆਤਮਿਕ ਕਾਰਨ ਕੀ ਹੈ? ਸਧਾਰਨ ਸ਼ਬਦਾਂ ਵਿੱਚ ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿ ਸੜਕ ਤੇ ਜਿਨ੍ਹਾਂ ਮਨੁੱਖਾਂ ਨੂੰ, ਜਿਨ੍ਹਾਂ ਲੋਕਾਂ ਨੂੰ ਸੜਕ ਤੇ ਡਿੱਗੇ ਹੋਏ ਪੈਸੇ ਮਿਲਦੇ ਹਨ, ਸਮਝ ਲਓ ਉਹ ਲੋਕ ਮੁੱਲਵਾਨ ਹਨ, ਕੀਮਤੀ ਹਨ। ਵਾਤਾਵਰਣ ਵਿੱਚ ਘੁੰਮਣ ਵਾਲੀਆਂ ਸ਼ਕਤੀਆਂ ਇਹ ਤੁਹਾਨੂੰ ਸੰਦੇਸ਼ ਦਿੰਦੀਆਂ ਹਨ ਕਿ ਤੁਸੀਂ ਬੜੇ ਹੀ ਬੇਸ਼ਕੀਮਤੀ ਹੋ ਤੇ ਹਰ ਕਿਸੇ ਨੂੰ ਪੈਸੇ ਡਿੱਗੇ ਹੋਏ ਨਹੀਂ ਮਿਲਦੇ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਤੁਹਾਡੇ ਪ੍ਰਿਯਜਨ ਹਨ, ਤੁਹਾਨੂੰ ਪਿਆਰ ਕਰਨ ਵਾਲੇ, ਜੋ ਕਿ ਤੁਹਾਨੂੰ ਛੱਡ ਕੇ ਜਾ ਚੁੱਕੇ ਹਨ, ਉਹਨਾਂ ਦਾ ਇਹ ਸੰਕੇਤ ਵੀ ਹੁੰਦਾ ਹੈ, ਭਾਵ ਇਹ ਮੈਸੇਜ ਵੀ ਉਹਨਾਂ ਦਾ ਹੁੰਦਾ ਹੈ, ਉਹਨਾਂ ਦਾ ਆਸ਼ੀਰਵਾਦ ਵੀ ਮੰਨਿਆ ਜਾਂਦਾ ਹੈ ਜਿਸ ਵੇਲੇ ਤੁਹਾਨੂੰ ਸੜਕ ਤੇ ਡਿੱਗੇ ਹੋਏ ਪੈਸੇ ਦਿਖ ਜਾਣ। ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ, ਘਰੋਂ ਬਾਹਰ ਜਾ ਰਹੇ ਹੋ, ਸਮਝ ਲਓ ਜੌਬ ਵਾਸਤੇ ਜਾ ਰਹੇ ਹੋ, ਤੁਹਾਡਾ ਇੰਟਰਵਿਊ ਹੈ ਤੇ ਤੁਹਾਨੂੰ ਰਸਤੇ ਵਿੱਚ ਕੋਈ ਇੱਕ ਪੈਸਾ, ਸਿੱਕਾ ਡਿੱਗਿਆ ਹੋਇਆ ਜਾਂ ਕੋਈ ਨੋਟ ਦਿਖ ਜਾਂਦਾ ਹੈ ਡਿੱਗਿਆ ਹੋਇਆ, ਤਾਂ ਉਸ ਤੋਂ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਅੱਜ ਜਿਸ ਕੰਮ ਵਾਸਤੇ ਤੁਸੀਂ ਜਾ ਰਹੇ ਹੋ ਉਸ ਦਾ ਬਣਨਾ ਲਾਜ਼ਮੀ ਹੈ, ਉਹ ਪੱਕਾ ਤੁਹਾਡਾ ਕੰਮ ਹੋਏਗਾ ਹੀ ਹੋਏਗਾ। ਤੇ ਜੇਕਰ ਤੁਹਾਨੂੰ ਘਰ ਵਾਪਿਸ ਆਉਂਦਿਆਂ ਕੋਈ ਪੈਸੇ ਰੋਡ ਤੇ ਮਿਲ ਜਾਣ, ਉਸ ਦਾ ਸੰਕੇਤ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਕੋਈ ਆਰਥਿਕ ਸਥਿਤੀ ਵਾਲਾ ਕੰਮ ਬੜਾ ਹੀ ਚੰਗਾ ਹੋਣ ਵਾਲਾ ਹੈ, ਪੂਰਾ ਹੋਣ ਵਾਲਾ ਹੈ। ਸੜਕ ਤੇ ਸਿੱਕੇ ਦਾ ਮਿਲਣਾ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਸਿੱਕਾ ਜੋ ਹੈ ਧਾਤੂ ਦਾ ਬਣਿਆ ਹੁੰਦਾ ਹੈ, ਮੈਟਲ ਦੇ ਬਣੇ ਹੁੰਦੇ ਹੈ ਤੇ ਧਾਤੂ ਦੇ ਮਿਲਣ ਨਾਲ ਮਹਾਲਕਸ਼ਮੀ ਦੀ ਬੜੀ ਹੀ ਕਿਰਪਾ ਹੁੰਦੀ ਹੈ, ਕਿਉਂਕਿ ਮਹਾਲਕਸ਼ਮੀ ਬੜੀ ਪ੍ਰਸੰਨ ਹੁੰਦੀ ਹੈ। ਇਸ ਕਰਕੇ ਜਦੋਂ ਵੀ ਤੁਹਾਨੂੰ ਰੋਡ ਤੇ, ਸੜਕ ਤੇ ਕੋਈ ਸਿੱਕਾ ਮਿਲ ਜਾਵੇ ਤਾਂ ਸਮਝ ਜਾਣਾ ਕਿ ਮਾਤਾ ਲਕਸ਼ਮੀ ਦਾ ਇਹ ਤੁਹਾਨੂੰ ਆਸ਼ੀਰਵਾਦ ਮਿਲਿਆ ਹੈ। ਦੂਸਰੇ ਪਾਸੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਹੁੰਦੀਆਂ ਹਨ, ਉਹ ਤੁਹਾਨੂੰ ਮੈਸੇਜ ਦੇਣ ਲਈ, ਤੁਹਾਨੂੰ ਕੋਈ ਸੰਦੇਸ਼ ਦੇਣ ਲਈ ਸਿੱਕਾ ਚੁਣਦੀਆਂ ਹਨ, ਕਿਉਂਕਿ ਜਿਹੜਾ ਸਿੱਕਾ ਹੁੰਦਾ ਹੈ ਉਹ ਨੋਟ ਨਾਲੋਂ ਜ਼ਿਆਦਾ ਟਿਕਾਊ ਹੁੰਦਾ ਹੈ ਤੇ ਸਿੱਕੇ ਦਾ ਰੰਗ ਤੇ ਚਮਕ ਆਸਾਨੀ ਨਾਲ ਦੂਸਰੇ ਨੂੰ ਆਪਣੇ ਵੱਲ ਖਿੱਚ ਸਕਦੀ ਹੈ। ਜਿਸ ਵੇਲੇ ਤੁਹਾਨੂੰ ਸੜਕ ਤੇ ਸਿੱਕੇ ਪਏ ਹੋਏ ਮਿਲਦੇ ਹਨ ਜਾਂ ਸਿੱਕਾ ਪਿਆ ਹੋਇਆ ਮਿਲਦਾ ਹੈ, ਇਸ ਦਾ ਇਹ ਮਤਲਬ ਹੁੰਦਾ ਹੈ ਕਿ ਤੁਹਾਡੇ ਪੂਰਵਜਾਂ ਦਾ ਤੁਹਾਡੇ ਉੱਤੇ ਆਸ਼ੀਰਵਾਦ ਹੈ। ਤੁਹਾਡਾ ਕੋਈ ਵੀ ਭਵਿੱਖ ਵਿੱਚ ਆਉਣ ਵਾਲਾ ਕੋਈ ਵੀ ਕੰਮ ਰੁਕੇਗਾ ਨਹੀਂ, ਸਾਰੇ ਹੀ ਸਫਲ ਹੋਣਗੇ। ਪਰ ਹਰ ਵਾਰੀ ਇਹ ਨਹੀਂ ਹੁੰਦਾ ਹੈ ਕਿ ਸਿੱਕੇ ਹੀ ਮਿਲਦੇ ਹਨ। ਤੇ ਜਿਸ ਵੇਲੇ ਤੁਹਾਨੂੰ ਨੋਟ ਮਿਲਣ ਰੋਡ ਤੇ ਪਏ ਹੋਏ, ਤਾਂ ਤੁਸੀਂ ਉਸ ਵੇਲੇ ਸੋਚਣਾ ਹੈ ਕਿ ਤੁਸੀਂ ਉਸ ਵੇਲੇ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ ਤੇ ਨਾਲ ਦੇ ਨਾਲ ਤੁਸੀਂ ਕਿਸ ਡਾਇਰੈਕਸ਼ਨ ਵੱਲ ਰੋਡ ਤੇ ਜਾ ਰਹੇ ਸੀ, ਕਿਸ ਦਿਸ਼ਾ ਵੱਲ ਜਾ ਰਹੇ ਸੀ। ਇਹ ਬਹੁਤ ਹੀ ਵੱਡਾ ਸੰਕੇਤ ਹੁੰਦਾ ਹੈ ਸ਼ਕਤੀਆਂ ਵੱਲੋਂ ਕਿ ਇਸ ਦਿਸ਼ਾ ਤੇ ਜਾਣ ਵਾਲਾ ਜਿਹੜਾ ਵੀ ਕੰਮ ਤੁਸੀਂ ਕਰਨ ਜਾ ਰਹੇ ਸੀ, ਇਸ ਦਿਸ਼ਾ ਵੱਲ ਜਾਓਗੇ ਤਾਂ ਉਹ ਕੰਮ ਵਿੱਚ ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਇਸ ਦੇ ਨਾਲ ਨਾਲ ਹੀ ਕਈ ਵਾਰ ਜੋ ਸਾਨੂੰ ਨੋਟ ਮਿਲਦਾ ਹੈ, ਉਹਦੇ ਉੱਤੇ ਜਿਹੜਾ ਨੰਬਰ ਲਿਖਿਆ ਹੋਇਆ ਹੁੰਦਾ ਹੈ ਨਾ, ਜਿਹੜੇ ਬਹੁਤ ਹੀ ਜ਼ਿਆਦਾ ਕਿਸਮਤ ਵਾਲੇ ਲੋਕ ਹੁੰਦੇ ਹਨ ਉਹਨਾਂ ਨੂੰ ਅਜਿਹਾ ਨੋਟ ਮਿਲ ਜਾਂਦਾ ਹੈ ਜਿਸ ਦਾ ਜੋ ਨੰਬਰ ਹੁੰਦਾ ਹੈ, ਜੇਕਰ ਉਹਨਾਂ ਨੰਬਰਾਂ ਵਿੱਚ ਇੱਕ ਅੰਕ ਹੋਵੇ ਤਾਂ ਸਮਝ ਜਾਣਾ ਕਿ ਤੁਸੀਂ ਕੋਈ ਵੀ ਵਪਾਰ, ਕੋਈ ਵੀ ਕਾਰੋਬਾਰ ਸ਼ੁਰੂ ਕਰੋਗੇ ਤਾਂ ਉਸ ਵਿੱਚ ਸਫਲਤਾ ਹੋਣੀ ਹੋਣੀ ਹੈ। ਕੋਈ ਵੀ ਤਾਕਤ ਤੁਹਾਨੂੰ ਉਸ ਸਫਲਤਾ ਨੂੰ ਰੋਕ ਨਹੀਂ ਸਕਦੀ ਹੈ। ਹੁਣ ਇਹ ਤਾਂ ਹੋ ਗਿਆ ਕਿ ਤੁਹਾਨੂੰ ਜੇਕਰ ਪੈਸੇ ਮਿਲ ਜਾਂਦੇ ਹਨ ਰੋਡ ਤੇ ਤਾਂ ਇਸ ਦਾ ਕੀ ਮਤਲਬ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਜਦੋਂ ਤੁਹਾਨੂੰ ਰੋਡ ਤੇ ਪਏ ਪੈਸੇ ਮਿਲਣ ਤਾਂ ਤੁਸੀਂ ਉਸ ਤੋਂ ਬਾਅਦ ਕਰਨਾ ਕੀ ਹੈ। ਤੁਸੀਂ ਸਭ ਤੋਂ ਪਹਿਲੇ ਉਹਨਾਂ ਪੈਸਿਆਂ ਨੂੰ ਚੁੱਕ ਕੇ ਆਪਣੇ ਘਰ ਵਿੱਚ ਲੈ ਕੇ ਆ ਜਾਓ, ਸਾਫ਼ ਕਰਕੇ ਉਸ ਨੂੰ ਆਪਣੇ ਪੂਜਾ ਸਥਾਨ ਤੇ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉੱਥੇ ਰੱਖ ਦਿਓ ਤੇ ਤੁਸੀਂ ਦੇਖਣਾ ਕਿ ਤੁਹਾਡੇ ਘਰ ਵਿੱਚ, ਤੁਹਾਡੇ ਜੀਵਨ ਵਿੱਚ, ਤੁਹਾਡੀ ਲਾਈਫ ਵਿੱਚ ਕਦੀ ਵੀ ਪੈਸਿਆਂ ਦੀ ਕਮੀ ਨਹੀਂ ਆਵੇਗੀ। ਜੇਕਰ ਤੁਹਾਨੂੰ ਦਸ ਦਾ ਨੋਟ ਜਾਂ ਉਸ ਤੋਂ ਵੀ ਵੱਡਾ ਨੋਟ, ਸੌ ਦਾ ਨੋਟ ਮਿਲਦਾ ਹੈ ਤਾਂ ਇੱਥੇ ਤੁਹਾਨੂੰ ਸਤਰਕ, ਹੁਸ਼ਿਆਰ ਰਹਿਣ ਦੀ ਜ਼ਰੂਰਤ ਹੈ। ਤੁਸੀਂ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਹੈ, ਜਿਸ ਚੀਜ਼ ਬਾਰੇ ਤੁਸੀਂ ਕਨਫਿਊਜ਼ ਹੋ, ਉਸ ਨੂੰ ਤੁਸੀਂ ਕਨਫਿਊਜ਼ਨ ਨੂੰ ਦੂਰ ਕਰਨਾ ਹੈ, ਕਿਉਂਕਿ ਇਹ ਜੋ ਤੁਹਾਨੂੰ ਪੈਸਿਆਂ ਦਾ ਸੰਕੇਤ ਦਿੱਤਾ ਹੈ ਸ਼ਕਤੀਆਂ ਨੇ, ਉਹ ਤੁਹਾਨੂੰ ਦੱਸ ਰਿਹਾ ਹਨ ਦੱਸ ਰਹੇ ਹਨ ਕਿ ਸਟ੍ਰੇਟ ਤੁਸੀਂ ਜੋ ਸੋਚ ਰਹੇ ਹੋ ਉਹ ਚਲਦੇ ਜਾਓ, ਤੁਹਾਨੂੰ ਕੁਝ ਵੀ ਦੁਵਿਧਾ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈ। ਇਹ ਇਸ ਗੱਲ ਦਾ ਸੰਕੇਤ ਹੁੰਦਾ ਹੈ। ਜੇਕਰ ਤੁਹਾਨੂੰ ਡਿੱਗੇ ਹੋਏ ਜਿਹੜੇ ਪੈਸੇ ਹਨ, ਉਹ ਮੈਂ ਤੁਹਾਨੂੰ ਦੱਸਿਆ ਹੈ ਘਰ ਵਿੱਚ ਲੈ ਕੇ ਆਓ। ਇੱਕ ਤਾਂ ਤੁਸੀਂ ਉਹਨੂੰ ਆਪਣੇ ਪੂਜਾ ਸਥਾਨ ਤੇ ਰੱਖ ਸਕਦੇ ਹੋ ਜਾਂ ਫਿਰ ਜਿੱਥੇ ਤੁਸੀਂ ਆਪਣੀ ਬਚਤ ਕੀਤੇ ਹੋਏ ਪੈਸੇ ਰੱਖਦੇ ਹੋ, ਉੱਥੇ ਇਸ ਨੋਟ ਨੂੰ ਰੱਖ ਦਿਓ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਹ ਨੋਟ ਜਿਹੜਾ ਹੈ, ਇਸ ਨੂੰ ਇੱਕ ਕਾਗਜ਼ ਵਿੱਚ ਲਪੇਟ ਕੇ ਰੱਖਣਾ ਹੈ। ਤੁਹਾਡੀ ਮਿਹਨਤ ਵਾਲਾ ਕੀਤਾ ਹੋਇਆ ਪੈਸਾ ਤੇ ਇਹ ਪੈਸਾ ਜਿਹੜਾ ਤੁਹਾਨੂੰ ਰੋਡ ਤੇ, ਸੜਕ ਤੇ ਮਿਲਿਆ ਹੈ, ਇੱਕ ਦੂਸਰੇ ਨਾਲ ਟੱਚ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਜਿਹੜਾ ਤੁਹਾਡਾ ਮਿਹਨਤ ਕੀਤਾ ਹੋਇਆ ਪੈਸਾ ਹੈ ਉਹ ਵੀ ਪਾਣੀ ਦੀ ਤਰ੍ਹਾਂ ਵਹਿ ਜਾਏਗਾ। ਲੇਕਿਨ ਜੇਕਰ ਤੁਸੀਂ ਉਸ ਨੂੰ ਥੋੜ੍ਹਾ ਜਿਹਾ ਦੂਰ ਕਰਕੇ ਉੱਥੇ ਰੱਖੋਗੇ ਤਾਂ ਤੁਹਾਡਾ ਪੈਸਾ ਦੁੱਗਣਾ ਹੋ ਜਾਏਗਾ। ਇਸ ਤੋਂ ਇਲਾਵਾ ਹੁਣ ਸਭ ਤੋਂ ਜ਼ਰੂਰੀ ਜਿਹੜੀ ਤੁਹਾਨੂੰ ਗੱਲ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ, ਉਹ ਇਹ ਹੈ ਕਿ ਜੇਕਰ ਤੁਹਾਨੂੰ ਜ਼ਿਆਦਾ, ਕਈ ਵਾਰ ਕੀ ਹੁੰਦਾ ਹੈ, ਕਈਆਂ ਦਾ ਪੈਸਾ ਗਿਰ ਜਾਂਦਾ ਹੈ। ਇਹ ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਕੋਈ ਨੋਟ, ਇੱਕ ਨੋਟ ਜਾਂ ਇੱਕ ਸਿੱਕਾ ਤੁਹਾਨੂੰ ਮਿਲ ਜਾਂਦਾ ਹੈ। ਕਈ ਵਾਰ ਸਾਨੂੰ ਪੈਸਾ ਜ਼ਿਆਦਾ ਮਿਲ ਜਾਂਦਾ ਹੈ ਡਿੱਗਿਆ ਹੋਇਆ, ਤਾਂ ਤੁਹਾਨੂੰ ਉਹ ਪੈਸਿਆਂ ਦਾ ਕੀ ਕਰਨਾ ਚਾਹੀਦਾ ਹੈ? ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ, ਕਿਉਂਕਿ ਸਾਨੂੰ ਇਹ ਤਾਂ ਨਹੀਂ ਪਤਾ ਚੱਲ ਸਕਦਾ ਕਿ ਇਹ ਪੈਸਾ ਕਿਹਦਾ ਹੈ, ਤਾਂ ਅਸੀਂ ਉਹ ਪੈਸਾ ਘਰ ਨਹੀਂ ਲਿਆਉਣਾ ਚਾਹੀਦਾ। ਉਹ ਪੈਸੇ ਨਾਲ ਸਾਨੂੰ ਕਿਸੇ ਗਰੀਬ ਦੀ ਮਦਦ ਕਰ ਦੇਣੀ ਚਾਹੀਦੀ ਹੈ, ਕਿਸੇ ਲੋੜਵੰਦ ਦੀ ਮਦਦ ਕਰ ਦੇਣੀ ਚਾਹੀਦੀ ਹੈ। ਉਹਦਾ ਵੀ ਤੁਹਾਨੂੰ ਬੜਾ ਪੁੰਨ ਮਿਲਦਾ ਹੈ। ਜਾਂ ਫਿਰ ਜੇਕਰ ਉਸ ਪੈਸੇ ਦੇ ਨਾਲ ਤੁਹਾਨੂੰ ਉਸ ਇਨਸਾਨ ਦਾ ਪਰਸ ਮਿਲਿਆ ਹੈ, ਤਾਂ ਤੁਹਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਇਹ ਜੋ ਪੈਸਾ ਡਿੱਗਿਆ ਹੈ ਉਸ ਇਨਸਾਨ ਤੱਕ ਪਹੁੰਚ ਜਾਵੇ। ਇਹ ਵੀ ਬਹੁਤ ਜ਼ਰੂਰੀ ਹੈ। ਜੇਕਰ ਨਹੀਂ ਪਤਾ ਚੱਲਦਾ ਤਾਂ ਤੁਸੀਂ ਗਰੀਬ ਨੂੰ, ਕਿਸੇ ਵੀ ਲੋੜਵੰਦ ਦੀ ਮਦਦ ਕਰ ਸਕਦੇ ਹੋ ਇਹ ਪੈਸਾ ਦੇ ਕੇ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਮੈਨੂੰ ਆਸ ਹੈ ਕਿ ਮੇਰੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ ਤੇ ਜੇਕਰ ਮੇਰੀ ਦਿੱਤੀ ਹੋਈ ਜਾਣਕਾਰੀ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਸੀਂ ਅਗਰ ਡਿੱਗੇ ਹੋਏ ਪੈਸੇ ਜੋ ਤੁਹਾਨੂੰ ਮਿਲਣਗੇ, ਮੇਰੇ ਵਿਚਾਰਾਂ ਨੂੰ ਧਿਆਨ ਵਿੱਚ ਰੱਖ ਕੇ ਉਸੇ ਤਰ੍ਹਾਂ ਹੀ ਕਰੋਗੇ ਜਿਵੇਂ ਮੈਂ ਦੱਸਿਆ ਹੈ, ਤਾਂ ਤੁਹਾਡਾ ਬਹੁਤ ਫਾਇਦਾ ਹੋਣ ਵਾਲਾ ਹੈ। ਤਾਂ ਪਲੀਜ਼ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ, ਮੇਰੇ ਵਿਚਾਰ ਚੰਗੇ ਲੱਗੇ ਹਨ, ਤਾਂ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਜੀ।